मम्मा, हमने तो snow jacket लेने जाना था ना, स्नो पड़ेगी अब तो, ठंडी आ गई।
ਹਾਂ, ਜਾਵਾਂਗੇ ਬਸ ਥੋੜਾ।
तो कब जाएंगे?
ਤੂੰ ਕੀ ਕਰ ਰਿਹਾ? ਵੀਡੀਓ ਬਣਾ ਰਿਹਾ?
हाँ।
ਓ, ਵਲੌਗ ਬਣਾ ਰਹੇ?
हाँ।
ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to our another vlog. ਤੇ ਅੱਜ ਦੀ ਵੀਡੀਓ ਸਾਡੀ snow jacket ਲੈਣ ਲਈ ਹੈ। ਅੱਜ ਅਸੀਂ ਜਾਣਾ ਸੀ snow jacket ਲੈਣ। ਕੜੀ ਪਕੌੜੇ ਤੇ ਨਾਲ ਮੈਂਨੇ ਬਣਾਇਆ ਹੈ ਜੀਰਾ ਰਾਈਸ। ਹਾਂਜੀ, ਹੁਣ ਅਸੀਂ ਹੋ ਗਏ ਰੈਡੀ ਲੰਚ ਕਰਨ ਤੋਂ ਬਾਅਦ ਤੇ ਅਸੀਂ ਹੁਣ ਚੱਲੇ ਹਾਂ snow jacket ਲੈਣ ਲਈ। ਤੇ ਅੱਜ ਵੀ ਮੌਸਮ ਵੈਸੇ ਠੀਕ ਹੈ, ਕਲਾਊਡਸ ਵਗੈਰਾ ਨੇ, ਬੱਦਲ ਹੋਇਆ ਹੋਇਆ ਤੇ ਬਾਕੀ ਇੰਨੀ ਠੰਡ ਨਹੀਂ ਹੈਗੀ। ਤੇ ਚਲੋ ਜੀ, ਫਿਰ ਮਿਲਦੇ ਹਾਂ ਤੁਹਾਨੂੰ, ਦੇਖਦੇ ਹਾਂ ਕਿੱਥੇ ਮਿਲਦੀ ਹੈ ਇੱਥੇ snow jacket. ਹਾਂਜੀ, ਹੁਣ ਅਸੀਂ ਨਿਕਲ ਗਏ ਘਰੋਂ ਤੇ ਰਸਤੇ ਦੇ ਵਿੱਚ ਦੇਖਿਆ ਕਾਫੀ ਕਲਾਊਡਸ ਹੋਏ ਹੋਏ ਸੀ, ਕੀ ਪਤਾ ਅੱਜ ਬਾਰਿਸ਼ ਹੀ ਹੋ ਜੇ। ਟੈਂਪਰੇਚਰ ਤਾਂ ਦੇਖਿਆ ਸੀ ਤੂੰ, ਵੈਦਰ ਚੈੱਕ ਕੀਤਾ ਸੀ?
8 डिग्री।
ਨਹੀਂ, ਵੈਸੇ ਕੀ ਦੱਸਿਆ ਹੋਇਆ ਸੀ? ਕਲਾਊਡਸ, ਬਾਰਿਸ਼ ਵਗੈਰਾ?
मतलब बारिश तो नहीं आएगी।
ਬਾਰਿਸ਼ ਨਹੀਂ ਹੈਗੀ ਨਾ ਇੱਥੇ। ਇਹ ਵਧੀਆ ਕਿ ਹੈ ਨਾ ਕਲਾਊਡ ਉਹ ਪਹਿਲਾਂ ਚੈੱਕ ਕਰ ਲਓ ਵੈਦਰ ਜਾਣ ਵੇਲੇ, ਜਾਣ ਤੋਂ ਪਹਿਲਾਂ। ਜਿਵੇਂ ਕੱਲ ਹੁਣ ਹੈ ਸੀ ਸਨੋ 1 ਘੰਟੇ ਦੀ ਦੱਸੀ ਸੀ ਤਾਂ 1 ਘੰਟਾ ਹੀ ਪਈ ਹੈ ਜੋ ਟਾਈਮ ਤੇ ਹੈ ਸੀ, ਮਤਲਬ ਸ਼ੋਅ ਹੋ ਰਿਹਾ ਸੀ। ਸਾਹਮਣੇ ਪਹਾੜਾਂ ਤੇ ਬਰਫ਼ ਤਾਂ ਪਈ ਹੋਈ ਹੈ, ਬਟ ਦਿਖ ਨਹੀਂ ਰਿਹਾ ਇੰਨਾ ਕਲੀਅਰਲੀ ਨਾ, ਜਾਂ ਫਿਰ ਇਹਦੇ ਵਿੱਚ ਨਹੀਂ ਦਿਖ ਰਿਹਾ ਕਾਰ ਦੇ ਵਿੱਚ। ਚਲੋ ਜੀ, ਟੇਕ ਆਫ ਹੋ ਗਿਆ। ਨਾਈਸ, ਨਾਲ ਨਾਲ ਚੱਲ ਰਹੇ ਆਪਣੀ ਕਾਰ ਦੇ। ਉਹ ਤਾਂ ਚਲਾ ਗਿਆ, ਕਾਰ ਪਿੱਛੇ ਰਹਿ ਗਈ। ਵੈਸੇ ਜਦੋਂ ਦੇ ਆਪਾਂ ਕੈਨੇਡਾ ਆਏ ਆ ਨਾ, ਆਪਣਾ ਸਭ ਤੋਂ ਜ਼ਿਆਦਾ ਸਾਥ ਪਤਾ ਕਿਹਨੇ ਦਿੱਤਾ ਹੈ? ਹੂੰ?
भगवान जी ने।
ਬਾਬਾ ਜੀ ਨੇ ਤਾਂ ਦਿੱਤਾ ਹੀ ਹੈ, ਬਾਬਾ ਜੀ ਤਾਂ ਦਿੰਦੇ ਹੀ ਨੇ ਚਲੋ, ਪਰ ਸਭ ਤੋਂ ਜ਼ਿਆਦਾ ਜਿਵੇਂ ਇਨਸਾਨ ਕਹਿੰਦੇ ਆ ਨਾ, ਇਨਸਾਨ ਵੀ ਦਿੰਦਾ ਤੇ ਬਾਬਾ ਜੀ ਫਿਰ ਉਹ ਇੱਕ ਜਰੀਆ ਬਣਾ ਕੇ ਭੇਜਦੇ ਆ ਇਨਸਾਨ ਨੂੰ।
हाँ।
ਤਾਂ I think ਮੇਰੇ ਖਿਆਲ 'ਚ ਤਾਂ ਆਪਣਾ ਦਿੱਤਾ ਸਭ ਤੋਂ ਜ਼ਿਆਦਾ ਸਾਥ ਗੂਗਲ ਨੇ, ਕਿਉਂਕਿ ਜਿੱਥੇ ਵੀ ਆਪਾਂ ਜਾਣਾ, ਜੋ ਵੀ ਆਪਾਂ ਨੇ ਕਰਨਾ, ਕਿਉਂਕਿ ਇੱਥੇ ਇੰਨਾ ਕਿਸੇ ਕੋਲ ਟਾਈਮ ਹੈ ਨਹੀਂ ਕਿ ਕੋਈ ਆਪਾਂ ਨੂੰ ਗਾਈਡ ਕਰ ਦਿੰਦਾ ਹਨਾ ਤੇ ਕੋਈ ਦੱਸਦਾ ਕੁਝ, ਤਾਂ ਸਭ ਕੁਝ ਪਾਪਾ ਨੇ ਗੂਗਲ ਤੇ ਭਰ ਭਰ ਕੇ ਜੋ ਵੀ ਕਰਨਾ ਹੈ, ਕੋਈ ਡਾਕੂਮੈਂਟ, ਕੋਈ ਆਪਾਂ ਕਿਤੇ ਕੋਈ ਚੀਜ਼ ਲੈਣੀ ਹੈ, ਕੋਈ ਕੰਮ ਕਿਵੇਂ ਕਰਨਾ ਹੈ, ਸਭ ਕੁਝ ਪਾਪਾ ਨੇ ਗੂਗਲ ਤੇ ਭਰ ਭਰ ਕੇ ਆਪੇ ਸਰਚ ਕਰ ਕਰਕੇ।
मुझे लगा पता नहीं किसका नाम लोगे, कोई अच्छे बंदे का, गूगल।
ਗੂਗਲ ਅੱਛਾ ਬੰਦਾ ਹੀ ਹੋਇਆ ਨਾ।
मतलब बंदा नहीं है ना, मेरे को लगा किसी रियल बंदे का नाम लोगे।
ਹਾਂ ਹਾਂ, ਨਹੀਂ ਨਹੀਂ, ਤੇ ਨਹੀਂ ਤਾਂ ਹੁਣ ਤੱਕ ਆਪਾਂ ਤਾਂ ਬਸ ਮਤਲਬ ਬੰਦਾ ਫਿਰ ਜੇ ਮੰਨ ਲੈ ਇਹ ਵੀ ਨਾ ਹੁੰਦਾ ਤਾਂ ਬੰਦਾ ਤਾਂ ਪਰੇਸ਼ਾਨ ਹੀ ਹੋ ਜਾਂਦਾ, ਹਨਾ?
फोन भी ना होता शायद।
ਫੋਨ ਵੀ ਨਾ ਹੁੰਦੇ, ਹਾਂ, ਜਿਹੜੇ ਅੱਜ ਤੋਂ ਮਤਲਬ 30-30 ਸਾਲ ਪਹਿਲਾਂ ਆਏ ਹੋਣਗੇ, ਹਨਾ? ਮਤਲਬ ਜ਼ਿਆਦਾ ਮੇਨ ਤਾਂ ਪ੍ਰੋਬਲਮ ਉਹਨਾਂ ਨੂੰ ਆਈ ਹੋਏਗੀ। ਆਪਾਂ ਤਾਂ ਹੁਣ ਫਿਰ ਵੀ ਬਹੁਤ ਈਜ਼ੀ ਹੋ ਗਏ, ਬਹੁਤ ਮਤਲਬ ਸੌਖੀ ਤਰ੍ਹਾਂ ਬੰਦਾ ਉਰੇ ਆ ਕੇ ਰਹਿ ਸਕਦਾ ਹੈ ਜੇ ਰਹਿਣਾ ਹੋਵੇ ਮਤਲਬ ਕਿਸੇ ਨੇ, ਕਿਉਂਕਿ ਸਭ ਕੁਝ ਹੀ, ਕਿਉਂਕਿ ਹੁਣ ਆਪਣਾ ਕਮਿਊਨਿਟੀ ਵੀ ਇੰਨੀ ਹੋ ਗਈ ਇੱਥੇ। ਜੇ ਮੰਨ ਲਓ ਫੋਨ ਨਾ ਵੀ ਹੋਣ ਤਾਂ ਕਮਿਊਨਿਟੀ ਇੰਨੀ ਹੋ ਗਈ ਕਿ ਬੰਦਾ ਇੱਕ ਦੂਜੇ ਨੂੰ ਕੁਝ ਵੀ ਕਿਸੇ ਨੂੰ ਪੁੱਛ ਸਕਦਾ ਏ। ਤੇ ਬਟ ਹੁਣ ਤਾਂ ਫੋਨ ਹੀ ਆ ਗਿਆ, ਤਾਂ ਹੁਣ ਕਿਸੇ ਨੂੰ ਉਹ ਵੀ ਨਹੀਂ ਪੁੱਛਣ ਦੀ ਵੀ ਨਹੀਂ ਲੋੜ ਹੈਗੀ। ਚਲੋ ਜੀ, ਫਿਰ ਹੁਣ ਅਸੀਂ ਪਹੁੰਚ ਗਏ ਆਪਣੀ ਡੈਸਟੀਨੇਸ਼ਨ ਤੇ, ਤੇ ਹੁਣ ਜਾ ਕੇ ਦੇਖਦੇ ਹਾਂ ਕੁਝ ਮਿਲਦਾ ਕਿ ਨਹੀਂ, ਕਿਉਂਕਿ ਸਾਡੇ ਨਾਲ ਐਵੇਂ ਹੀ ਹੁੰਦਾ ਹੁੰਦਾ ਹੈ। ਅਸੀਂ ਆਉਂਦੇ ਹਾਂ ਲੈਣ, ਕਈ ਵਾਰੀ ਮਿਲ ਜਾਂਦਾ, ਕਈ ਵਾਰੀ ਸਭ ਕੁਝ ਹੀ ਮਿਲ ਜਾਂਦਾ ਹੈ, ਤੇ ਕਈ ਵਾਰੀ ਸਾਨੂੰ ਕਿਸੇ ਇੱਕ ਥਾਂ ਤੋਂ ਇੱਕ ਚੀਜ਼ ਮਿਲਦੀ ਹੈ, ਦੂਜੀ ਥਾਂ ਜਾਣਾ ਪੈਂਦਾ, ਫਿਰ ਮਿਲਦੀ ਹੈ। ਕਾਫੀ ਥਾਵਾਂ ਤੇ ਜਾ ਜਾ ਕੇ ਫਿਰ ਸਾਨੂੰ ਚੀਜ਼ ਮਿਲਦੀ ਹੈ। ਬਟ ਅੱਜ ਹੁਣ ਦੇਖਦੇ ਹਾਂ ਕੀ ਬਣਦਾ ਹੈ। ਹੁਣ ਆਪਾਂ ਪਹੁੰਚ ਗਏ, ਤੇ ਜਾਣਾ ਕਿੱਥੇ ਆਪਾਂ ਨੇ? ਓਲਡ ਨੇਵੀ?
पता नहीं, देखेंगे अंदर जाके।
ਪਤਾ ਨਹੀਂ ਨਾ, ਪਾਪਾ ਨੂੰ ਪੁੱਛਦੇ ਹਾਂ ਕੀ ਕਹਿੰਦੇ ਆ। ਹਾਂਜੀ, ਹੁਣ ਅਸੀਂ ਪਹੁੰਚ ਗਏ ਮਾਲ ਦੇ ਵਿੱਚ ਤੇ ਦੇਖਦੇ ਹਾਂ ਹੁਣ ਜੈਕਟਸ ਵਗੈਰਾ।
अंदर ही।
ਹਾਂ, ਨੀਚੇ ਦੇਖ, ਅੱਛਾ ਲੱਗ ਰਿਹਾ ਨਾ। ਇਹ ਮਾਲ ਆਪਾਂ ਆਏ ਨਹੀਂ ਕਦੇ, ਇਹ ਵਾਲੇ ਮਾਲ 'ਚ ਨਹੀਂ ਆਪਾਂ ਆਏ ਕਦੇ, ਹਨਾ?
हैं? हाँ, पहली बार आए हैं।
ਅੱਛਾ ਲੱਗ ਰਿਹਾ। ਹਾਂ।
ये रहा अर्बन किड्स।
ਹਾਂਜੀ, ਫਿਰ ਮੈਨੇ ਲਈਆਂ ਆਪਣੇ ਬੇਟੇ ਦੇ ਲਈ ਪਹਿਲਾਂ ਹੁੱਡੀਜ਼ ਲਈ, ਇੱਕ ਇਹ ਵਾਲੀ ਲੈ ਲਈ ਤੇ ਇੱਕ ਲਈ ਬਲੈਕ ਕਲਰ 'ਚ। ਇੱਥੇ ਬਲੈਕ ਕਲਰ ਬਹੁਤ ਚੱਲਦਾ ਹੈ, ਗੰਦਾ ਵੀ ਨਹੀਂ ਹੁੰਦਾ। ਫਿਰ ਇੱਕ ਲਈ ਬਲੂ ਕਲਰ ਤੇ ਦੋ ਲਈ ਮੈਨੇ ਪੈਂਟਸ। ਤੇ ਬਾਕੀ ਉਹ ਅੰਦਰ ਗਿਆ ਹੋਇਆ ਏ, ਚੇਂਜ ਕਰ ਰਿਹਾ, ਆਪਣਾ ਸਾਈਜ਼ ਦੇਖ ਰਿਹਾ ਪਾ ਕੇ। ਸ਼ਾਪਿੰਗ ਕਰ ਲਈ। ਅਰਬਨ ਪਲੈਨਟ, ਡੋਲੋਰਾਮਾ ਵੀ ਹੈਗਾ ਇਹਦੇ ਅੰਦਰ।
हमने चाहिए थे snow jacket, मतलब स्नो के बूट्स, जैकेट सब कुछ, पर मिला कुछ।
ਚਾਹੀਏ ਸੀ ਸਾਨੂੰ snow jacket, ਹਾਂ, ਲੈ ਲਿਆ ਕੁਛ ਹੋਰ ਹੀ ਲੈ ਲਿਆ, ਹੁੱਡੀਜ਼, ਪੈਂਟਸ ਅੱਛੇ ਲੱਗੇ ਨਾ, ਰੇਟ ਵੀ ਸਹੀ ਮਿਲ ਗਿਆ। ਤੇ ਹਾਂ, ਮਤਲਬ ਮੇਰਾ ਇਹ ਰਹਿੰਦਾ ਕਿ ਜਦੋਂ ਆਪਾਂ ਕੋਈ ਚੀਜ਼ ਲੈਣ ਜਾਈਏ ਤਾਂ ਚਲੋ ਜਿਹੜੀ ਚੀਜ਼ ਲੈਣੀ ਹੈ ਉਹ ਤਾਂ ਲੈਣੀ ਹੈ, ਪਰ ਜੇ ਨਾਲ ਕੋਈ ਦੂਜੀ ਚੀਜ਼ ਵੀ ਆਪਾਂ ਨੂੰ ਰੀਜ਼ਨੇਬਲ ਪ੍ਰਾਈਸ 'ਚ ਮਿਲ ਜੇ ਤਾਂ ਮੈਂ ਉਹ ਲੈ ਲੈਂਦੀ ਹੁੰਦੀ ਹਾਂ, ਮੈਂ ਛੱਡਦੀ ਨਹੀਂ ਹੈਗੀ, ਕਿਉਂਕਿ ਕਲਰ ਵੀ ਅੱਛਾ ਸੀ ਤੇ ਪ੍ਰਾਈਸ ਵੀ ਸਹੀ ਸੀ।
काम की चीज। क्यों छोड़ना भाई, क्यों छोड़ना?
ਹਾਂ, ਵਾਓ, ਇੱਥੇ ਵੀ ਡਰੈਸਿਸ ਮਿਲ ਰਹੀਆਂ ਸੀ ਅੱਛੀ ਅੱਛੀ। ਚਲੋ ਜੀ, ਫਿਰ ਹੁਣ ਦੇਖਦੇ ਹਾਂ ਜਿਸ ਕੰਮ ਲਈ ਆਏ ਆ ਉਹ ਹੁੰਦਾ ਕਿ ਨਹੀਂ। ਆਇਆ ਨਹੀਂ ਹੈਗਾ, ਬਟ ਫਿਰ ਵੀ ਤਿਆਰੀਆਂ ਸ਼ੁਰੂ ਹੋ ਗਈਆਂ। ਨਾਈਸ, ਕਿੰਨਾ ਅੱਛਾ ਡੈਕੋਰੇਟ ਕੀਤਾ ਹੋਇਆ ਨਾ। ਚੁੱਪ, ਬੋਲਿਓ ਨਾ। ਬੱਚੇ ਵੀ ਕਿੰਨੇ ਮਾਸੂਮ ਹੁੰਦੇ ਆ, ਦੇਖੀ। ਅਸੀਂ ਅੱਜ ਦੂਜੀ ਥਾਂ ਤੇ ਜਾਣਾ ਹੈ, ਉਹ ਪਹਿਲੀ 'ਚ ਹੀ ਥੱਕ ਗਿਆ, ਸੋ ਗਿਆ ਉਹ ਪਿੱਛੇ। ਦਿਖ ਨਹੀਂ ਰਿਹਾ, ਮੈਂ ਦਿਖਾਉਂਦੀ ਹਾਂ ਉਹਦੇ ਵੱਲ ਕੈਮਰਾ। ਓ ਮੈਨੂੰ ਲੱਗਿਆ ਤੂੰ ਸੋ ਰਿਹਾ ਸੀ।
मेरी नींद खुल गई, आप बोल रहे थे। नहीं, सो तो रहा था, नींद खुल।
ਹਾਂ, ਫਿਰ ਮੇਰੀ ਆਵਾਜ਼ ਸੁਣ ਲਈ। ਓਹ ਸੌਰੀ, सो क्यों रहे हो आप?
वैसे ही सो गया मैं तो, सोना नहीं था, आप पे ही नींद आ गई।
थक गया तू? ਥੱਕ ਗਿਆ?
इतनी जल्दी कहाँ।
ਅੱਛਾ, ਰਾਤੀ ਸੋਇਆ ਨਹੀਂ ਨਾ, ਲੇਟ ਸੋਏ ਸੀ। ਮੈਂ ਪਾਪਾ ਨੂੰ ਕਹਿ ਰਹੀ ਸੀ ਕਿ ਬੋਲਿਓ ਨਾ, ਮੈਂ ਵੀਡੀਓ ਬਣਾਉਣੀ ਹੈ।
पहले मैं सो रहा था, फिर मैंने आपकी बात सुन ली,
वही तो, पर तू उठ गया ना, फिर मेरी तो वीडियो खराब हो गई ना।
फिर उठ गया मैं उठ गया।
ठीक है। तो आप तो फर्स्ट टाइम आए हो ना कॉस्को? हाँ,
पहले, अरे हाँ, मैं तो पहली बार आया हूँ।
वही तो।
पहले तो आप आए थे ना कार्ड बनवाने।
हाँ, ये क्या है?
स्नोमैन।
Like you. अच्छा लग रहा है ना? आपको आता है बनाना? स्नो मैन बनाना ਆਂਦਾ ਤੁਹਾਨੂੰ? ਬਣਾਈ, ਠੀਕ ਹੈ।
बनाएंगे, स्नो पड़ने तो
हाँ हाँ। ਹਾਂਜੀ, ਫਿਰ ਅਸੀਂ ਆ ਗਏ ਫਾਊਂਟੇਨ ਵੇਅਰ ਹਾਊਸ।
1.5 किलोमीटर चल के हम पहुंच गए।
ਹਾਂ, ਇੰਨਾ ਸ਼ੁਕਰ ਕਿ ਮਿਲ ਗਿਆ, ਸੌਰਵ ਜੋਸ਼ੀ ਦੀ ਤਰ੍ਹਾਂ ਪੋਪਟ ਨਹੀਂ ਹੋ ਗਿਆ।
1.5 भी नहीं, 5 किलोमीटर।
ਉਹ ਕੀ ਕਹਿੰਦਾ ਹੁੰਦਾ ਹਰ ਇੱਕ ਉਹਦੇ ਵਿੱਚ ਪੋਪਟ ਹੋ ਗਿਆ। ਓ ਨਾਈਸ। ਹੁਣ ਇੱਥੇ snow jacket ਹੀ snow jacket. ਹਾਂ
यस,
ਯਾਰ, ਚੱਕੋ ਹੁਣ, ਚੱਕ ਲੋ,
बस कुछ नहीं चलता।
ਚੱਕ ਲੋ ਜਿਹੜੀ ਜੈਕਟ ਚਾਹੀਦੀ ਹੈ। ਬੜੀ ਪਿਆਰੀ ਪਿਆਰੀ ਜੈਕਟ।
ये मैच कर रहा है उसके साथ। इसकी पॉकेट कर लो।
It's also good.
ये देखो क्या बन गया भाई मैं, इतनी मोटी मोटी।
ਅੱਛੀ ਹੈ। ਇਹਦਾ ਮਤਲਬ ਕੀ ਕਹਿ ਰਹੇ ਸੀ ਉਹ ਕਿ ਜੇ ਤੁਸੀਂ ਪੈਕੇਜ ਲੈਂਦੇ ਹੋ, ਹਨਾ?
मतलब किट, मतलब पूरा सेट है ये।
ਹਾਂ, okay, pant ਨੀਚੇ ਵਾਲੀ।
snow jacket, lower, हाँ, स्नो वाली, और ग्लव्स, कैप वगैरह, तीन चीजें हैं, मफलर, हाँ, इन सबको मिला के 140।
ਹਾਂ, ਗਲਵਜ਼, ਕੈਪ, ਮਫਰਲ। ਹਾਂ, ਜੇ ਪੈਕ 140, ਓਕੇ। ਜੇ ਆਪਾਂ ਅਲੱਗ-ਅਲੱਗ ਲੈਂਦੇ ਹਾਂ ਤਾਂ ਫਿਰ 50% ਆਫ ਹੈ।
हर पे 50% ऑफ है।
ਤਾਂ ਫਿਰ ਪੈਕੇਜ ਹੀ ਠੀਕ ਹੈ।
पैकेज में फ़ायदा है, बहुत ज़्यादा फ़ायदा। बड़ी है थोड़ी सी।
ਦੇਖੋ, ਨਹੀਂ ਠੀਕ ਹੈ, ਦੇਖਿਓ ਆ ਕੇ।
आपको
ਸ਼ੂਜ਼ ਵੀ ਪੈਣਗੇ ਨਾ ਫਿਰ।
अरे हाँ, सही है, मतलब पूरी पूरी है।
ਤੇ ਥੋੜੇ ਕੋਲਡ ਵੀ ਹੋ ਜਾਏਗੀ। ਹਾਂ, ਪਤਾ ਕਿਵੇਂ ਚੱਲੇਗਾ ਕਿ ਇਹ ਵਾਲੀ ਯੂਜ਼ ਹੁੰਦੀ ਹੈ ਜੈਕਟ snow jacket 'ਚ?
ये दिख रखा है ना टेम्परेचर, ये देखो -40।
ਓ ਵੈਰੀ ਗੁੱਡ। ਤੇਰੇ ਵਾਲੇ 'ਚ ਲਿਖਿਆ -20। ਮੈਂ ਵੀ ਟਰਾਈ ਕਰਦੀ ਹਾਂ।
भारी है ना?
ਬਹੁਤ ਜ਼ਿਆਦਾ।
कैप भी ले लो, चुभेगी।
ਕਿਵੇਂ ਲੱਗ ਰਹੀ ਹੈ? ਅੱਛੀ ਲੱਗ ਰਹੀ।
शीशा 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 शीशा।
ਮੈਂ ਲੋਕਾਂ ਨੂੰ ਦੇਖਦੇ ਹੁੰਦੇ ਸੀ ਆਪਾਂ ਸਨੋ ਜੈਕਟਾਂ ਪਾਉਂਦੇ, ਪਤਾ ਨਹੀਂ ਸੀ ਕਿ ਇਸ ਵਾਰੀ ਇਸ ਸਰਦੀ 'ਚ ਆਪਾਂ ਵੀ ਪਾਵਾਂਗੇ। Sorry.
No, no, you're all good. You're all good. Have a good night, guys.
नहीं नहीं, ये जो बॉल है ना, ये बॉल ये वर्ल्ड कप में यूज होएगी अगले साल जो है 26 वाला वर्ल्ड कप।
ਤੇਰੇ ਮੈਸੀ। ਤੈਨੂੰ ਕਿਹਨੇ ਕਿਹਾ?
एडिडास ने लॉन्च की है वो त्रियोंडा, वो देखो, वो मेरा मतलब फेवरेट तो नहीं है पर अच्छा लगता है मेरे को प्लेयर, लमीन यमाल, लमीन यमाल।
ਓ ਫਿਰ ਇੱਥੇ ਕਿ ਅੱਛਾ, ਉਹ ਤੂੰ ਸਾਰਾ ਦਿਨ ਉਸਦੀ ਦੇਖਦਾ ਰਹਿੰਦਾ ਹੈ ਨਾ YouTube ਤੇ ਜਿਹੜੀ ਵੀਡੀਓਜ਼ ਦੇਖਦਾ। ਹਾਂਜੀ, ਹੁਣ ਹੋ ਗਈ ਸਾਡੀ ਸ਼ਾਪਿੰਗ ਡਨ ਤੇ ਹੁਣ ਅਸੀਂ ਜਾ ਰਹੇ ਹਾਂ ਘਰੇ ਵਾਪਸ ਤੇ ਹੁਣ ਜਾ ਕੇ ਆਪਾਂ ਬਣਾਵਾਂਗੇ, ਕਰਾਂਗੇ ਡਿਨਰ।
यस, हाँ जी।
ਕੀ ਖਾਣਾ ਅੱਜ ਡਿਨਰ 'ਚ?
अच्छा सा खा लूंगा कुछ भी, आलू का परांठे।
ਆਲੂ ਦੇ ਪਰਾਂਠੇ ਰਾਤ ਨੂੰ?
हाँ जी।
ਓਕੇ। ਹਾਂਜੀ, ਹੁਣ ਆ ਗਏ ਅਸੀਂ ਘਰ ਵਾਪਸ। ਬਟ ਉਹ ਤਾਂ ਜਦੋਂ ਆਪਾਂ ਕਾਊਂਟਰ ਤੇ ਗਏ ਆ, ਉਹ ਤਾਂ ਕਹਿ ਰਹੇ ਸੀ ਕਿ ਮਤਲਬ ਇਹ ਸਾਰਾ ਜੋ ਟੋਟਲ ਬਿੱਲ ਹੈ 170 ਦਾ ਹੋਇਆ ਤੇ ਬਟ
तो फिर जब उन्होंने बोला 170 है तो हम तो पे करने लग गए, पर आप थे ही नहीं वहाँ पे।
ਹਾਂ, ਮੈਂ ਹੈ ਨਹੀਂ ਸੀ, ਬਟ ਜਦੋਂ ਮੈਂ ਆਈ, ਮੈंने ਮਤਲਬ ਕਾਊਂਟਰ ਤੇ ਸੁਣਿਆ ਕਿ 170 ਹੈ, ਹਨਾ? ਤਾਂ ਫਿਰ ਮੈਂ ਮਤਲਬ ਪਾਪਾ ਨੂੰ ਕਿਹਾ ਕਿ ਨਹੀਂ, ਉਹਨੇ ਤਾਂ ਮੈਨੂੰ 140 ਕਿਹਾ ਸੀ, ਜਿਹੜੇ ਮਤਲਬ ਉੱਥੇ ਹਾਂ, ਮਤਲਬ ਜਿਹੜੇ ਉੱਥੇ ਸੇਲਸ ਪਰਸਨ ਜਿਹਨੇ ਮੈਨੂੰ ਦੱਸਿਆ ਸੀ, ਤੇ ਉਹ ਕਹਿੰਦੇ ਕਿ ਸੀ 140 ਦਾ ਇਹ ਪੂਰਾ ਪੈਕ।
जिन्होंने हमें बताया था कि ये पैक सारे ये ग्लव्स वगैरह सब।
ਹਾਂ ਹਾਂ ਹਾਂ, ਪਰ ਜਦੋਂ ਮੈंने ਕਾਊਂਟਰ ਤੇ ਮਤਲਬ ਪਾਪਾ ਨਾਲ ਉਸਨੂੰ ਗੱਲ ਕਰਦੇ ਸੁਣਿਆ ਤਾਂ ਉਹ ਕਹਿੰਦੇ ਕਿ 170 ਮਤਲਬ ਡਾਲਰ ਟੋਟਲ, ਹਨਾ? ਤਾਂ ਫਿਰ ਮੈਂ ਪਾਪਾ ਨੂੰ ਕਿਹਾ ਵੀ ਕਿ ਮਤਲਬ ਨਹੀਂ, ਮੈਨੂੰ ਉਹਨੇ ਐਵੇਂ ਕਿਹਾ।
एक्स्ट्रा।
ਤਾਂ ਪਾਪਾ ਕਹਿੰਦੇ ਕੋਈ ਗੱਲ ਨਹੀਂ, 30 ਡਾਲਰ ਤਾਂ ਹੈ ਵੀ, ਚਲੋ ਹੁਣ ਕਾਊਂਟਰ ਤੇ ਆ ਕੇ ਥੋੜ੍ਹਾ ਨਾ ਆਪਾਂ ਮਨਾ ਕਰਾਂਗੇ, ਬਸ ਲੈ ਲਿਆ ਜੋ ਲੈ ਲਿਆ। ਤੇ ਮੈਂ ਕਿਹਾ ਨਹੀਂ, ਐਵੇਂ ਨਹੀਂ ਨਾ ਹੁੰਦਾ, ਗੱਲ ਤਾਂ ਕਰਨੀ ਚਾਹੀਦੀ ਹੈ, ਤੂੰ ਥੋੜੇ ਥੋੜੇ 30 ਡਾਲਰ ਹੈ ਨਾ ਉਸ ਦੇ।
गए कहाँ थे आप?
ਮੈਂ ਉਹਦੇ ਨਾਲ ਗੱਲ ਕਰਨ ਚਲੀ ਗਈ ਨਾ, ਸੇਲਸਮੈਨ ਨਾਲ, ਜਿਹੜਾ ਮਤਲਬ ਜਿਹਨੇ ਮੈਨੂੰ ਦੱਸਿਆ ਸੀ, ਜਿਹੜਾ ਮੈਨੂੰ ਦਿਖਾ ਰਿਹਾ ਸੀ ਕੱਪੜੇ ਤੇ ਜਿਹਨੇ ਮੈਨੂੰ ਰੇਟ ਦੱਸਿਆ ਸੀ।
अच्छा। हम्म।
ਤੇ ਜਦੋਂ ਮੈਂ ਉਹਦੇ ਕੋਲ ਗਈ ਤੇ ਮੈंने ਉਹਨੂੰ ਕਿਹਾ ਕਿ ਤੁਸੀਂ ਤਾਂ ਮੈਨੂੰ ਇਹ ਰੇਟ ਦੱਸਿਆ ਸੀ, ਹਨਾ, ਤੇ ਜਦੋਂ ਆਪਾਂ ਕਾਊਂਟਰ ਤੇ ਗਏ ਆ ਤਾਂ ਉਦੋਂ ਉਹਨਾਂ ਨੇ 170 ਬਣਾਤਾ।
हम्म। इसका कुछ और है।
ਤਾਂ ਫਿਰ ਉਹ ਕਹਿੰਦੇ ਕਿ ਅੱਛਾ ਐਵੇਂ ਆ। ਤਾਂ ਉਹ ਆ ਗਈ ਸੇਮ ਟਾਈਮ ਮੇਰੇ ਨਾਲ ਹੀ ਆ ਗਈ ਕਾਊਂਟਰ ਤੇ।
हाँ। हाँ।
ਪਾਪਾ ਬਿੱਲ ਪੇ ਹੀ ਕਰ ਰਹੇ ਸੀ ਹਲੇ ਜਸਟ, ਤੇ ਉਹਨੇ ਆ ਕੇ ਉਹਨੂੰ ਰੋਕਿਆ। ਤਾਂ ਉਹ ਕਹਿੰਦੇ ਕਿ ਵੀ ਨਹੀਂ, ਇਹਨਾਂ ਨੂੰ ਨਾ ਮੈਂ ਕਿਹਾ ਸੀ।
हाँ। यही इसलिए है क्योंकि हमें लगा कि वो 140 का है।
ਹਾਂ। ਹਾਂ, ਤੇ ਦੂਜਾ ਕੀ ਹੈ, ਇੱਕ ਤਾਂ ਆਪਾਂ ਹੋ ਗਿਆ ਚੀਜ਼ ਦੇਖ ਕੇ ਲੈ ਲਈ, ਦੂਜਾ ਦੇਖਿਆ ਤਾਂ ਹੈ ਹੀ ਸੀ ਆਪਾਂ ਨੇ, ਆਪਾਂ ਦੂਜਾ ਉਸ ਮਤਲਬ ਲੜਕੀ ਤੋਂ ਵੀ ਕਨਫਰਮ ਕੀਤਾ ਸੀ, ਹਨਾ?
हम्म। हम्म। हाँ, दो दो जगह।
ਦੋ ਹੋ ਗਿਆ, ਡਬਲ ਹੋ ਗਿਆ। ਮੈਂ ਤਾਂ ਹੀ ਫਿਰ ਵਾਪਸ ਗਈ ਕਿ ਇੱਕ ਤਾਂ ਲਿਖਿਆ ਹੋਇਆ ਹੈ, ਦੂਜਾ ਉਹ ਮੈਨੂੰ ਕੁੜੀ ਨੇ ਵੀ ਕਿਹਾ, ਜਿਹੜਾ ਬੰਦਾ ਉੱਥੇ ਕੰਮ ਕਰ ਰਿਹਾ ਉਹਨੂੰ ਜ਼ਿਆਦਾ ਪਤਾ ਹੋਏਗਾ।
वही वही।
ਹਾਂ, ਫਿਰ ਤੀਜੀ ਟਾਈਮ ਜਦੋਂ ਕਾਊਂਟਰ ਤੇ ਆ ਕੇ ਡਾਊਟ ਹੋਇਆ, ਫਿਰ ਮੈਂ ਫਿਰ ਉਹਦੇ ਕੋਲ ਗਈ, ਕਿਉਂਕਿ ਇੱਕ ਵਾਰੀ ਆਪਾਂ ਨੂੰ ਜਿਸ ਬੰਦੇ ਨਾਲ ਆਪਾਂ ਗੱਲ ਕਰ ਲਈ ਉਹਨੂੰ ਪਤਾ ਪੁੱਛਣਾ ਤਾਂ ਚਾਹੀਦਾ ਨਾ। ਅੱਗੇ ਲਈ ਕਿਸੇ ਹੋਰ ਵੇਲੇ ਆਪਾਂ ਕਦੇ ਆਈਏ ਤਾਂ ਆਪਾਂ ਨੂੰ ਫਿਰ ਉਦੋਂ ਵੀ ਕੰਮ ਆਉਂਦੀ ਹੈ ਨਾ। ਤੇ ਮੈਨੂੰ ਬਾਅਦ ਵਿੱਚ ਤਾਂ ਹੁਣ ਤੁਸੀਂ ਦੱਸਿਆ ਕਿ ਮੰਮਾ ਉਹਨੇ ਪੈਸੇ ਉਨੇ ਹੀ ਲਗਾਏ।
हम्म।
ਹਾਂ, ਅੱਛਾ ਹੋਇਆ ਨਾ ਫਿਰ 30 ਡਾਲਰ ਬਚਾਤੇ ਮੈंने ਪਾਪਾ ਦੇ, ਹੈ ਨਾ? ਤਾਂ ਜਿੱਥੋਂ ਹੋ ਸਕੇ ਉਹਨਾਂ ਸੇਵਿੰਗ ਕਰੋ ਤੇ ਜਿੰਨਾ ਹੋ ਸਕੇ ਉਹਨਾਂ ਜਿੱਥੇ ਬੋਲਣਾ ਪਵੇ ਉੱਥੇ ਬੋਲੋ ਵੀ ਜ਼ਰੂਰ।
पैसा बचाओ।
ਹੁਣ ਜੇ ਦੇਖ, ਜਿਵੇਂ ਮੈਨੂੰ ਪਾਪਾ ਰੋਕ ਰਹੇ ਸੀ ਕਿ ਕੋਈ ਗੱਲ ਨਹੀਂ, 30 ਡਾਲਰ ਹੀ ਹੈ, ਪੇ ਕਰ ਦਿੰਦੇ ਆ, ਹਨਾ? ਉਹ ਸੇਵ ਹੀ ਹੋਏ ਇੱਕ ਤਰ੍ਹਾਂ ਦੇ, ਠੀਕ ਨਹੀਂ? ਚਲੋ ਜੀ, ਫਿਰ ਇੱਥੇ ਹੀ ਕਰਦੇ ਹਾਂ ਅਸੀਂ ਆਪਣੇ ਵਲੌਗ the and. Hope so ਤੁਹਾਨੂੰ ਵਲੌਗ ਪਸੰਦ ਆਇਆ ਹੋਵੇਗਾ ਤੇ ਤੁਹਾਨੂੰ ਕੁਝ ਸਿੱਖਣ ਵੀ ਮਿਲਿਆ ਹੋਵੇਗਾ, <laughs> I think so. Okay, bye, take care, have a nice day.